ਪਰਿਵਾਰ ਦੇ ਇੰਨੇ ਕੁ ਹਾਲਾਤ ਮਾੜੇ ਆ ਵੀ ਅੱਜ ਕੱਲ ਤਾਂ ਰੋਟੀ ਦੀ ਗੱਲ ਕਰਦੇ ਸਾਂ, ਉਹਨਾਂ ਨੂੰ ਲਾਈਟ ਦੀ ਅਹ, ਜਾਣੀ ਕਿ ਸਹੂਲਤ ਨਹੀਂ ਮਿਲੀ। ਸੋ ਆਜੋ।
ਚਿਰ ਦੇ ਇਸ ਤਰ੍ਹਾਂ ਆ, ਮੇਰੇ ਘਰ ਦਾ ਨਸ਼ਾ ਪੱਤਾ ਕਰਦਾ, ਉਹ ਸਾਨੂੰ ਕੁਝ ਨਹੀਂ ਦਿੰਦਾ।
ਅੱਛਾ ਜੀ।
ਉਹ ਆਪਦੇ ਜੋਗੇ ਕਰਦਾ ਆ, ਬਾਹਰੇ ਖਾ ਕੇ ਬਾਹਰੇ ਰਹਿੰਦਾ ਹੈ। ਮੈਂ ਇਕੱਲੀ ਕਮਾਉਣ ਵਾਲੀ ਆ, ਤਿੰਨ ਮੇਰੇ ਧੀਆਂ, ਇੱਕ ਮੇਰਾ ਜਿਹਾ ਛੋਟਾ ਜਿਹਾ।
ਪੱਖੇ ਤੋਂ ਬਗੈਰ ਰਹਿ ਰਹੇ ਆ। ਤੇ ਸੋ ਮੈਂ ਸਾਹਮਣੇ ਪਰਿਵਾਰ ਦਾ ਕੋਠਾ ਵਾ, ਸੋ ਕਿਤੇ ਵੀ ਡਿੱਗ ਸਕਦਾ ਵਾ, ਕਿਤੇ ਵੀ ਨੁਕਸਾਨ ਜਾਨੀ ਹੋ ਸਕਦਾ। ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਦਿਖਾਊਂਗਾ ਵੀ ਬਾਥਰੂਮ ਦਿਖਾਓ। ਆ ਦੇਖੋ ਬਾਥਰੂਮ ਦੇ ਹਾਲਾਤ, ਕੀ ਕੀ ਪਰਿਵਾਰ ਕਰੇਗਾ? ਅ- ਇੰਨੇ ਹਾਲਾਤ ਮਾੜੇ ਆ ਪਰਿਵਾਰ ਦੇ। ਸੋ ਕੈਮਰਾਮੈਨ ਨੂੰ ਕਹੂੰਗਾ ਵੀ ਕੋਠੇ ਦੇ ਹਾਲਾਤ ਦਿਖਾਏ ਜਾਣ ਜ਼ਰੂਰ। ਇੰਨੇ ਜੀ ਅਸੀਂ ਪਹੁੰਚੇ ਹਾਂ ਜੀ ਪੱਟੀ ਏਰੀਏ ਦੇ ਵਿੱਚ, ਇੱਕ ਪਰਿਵਾਰ ਦੇ ਨਾਲ ਤੁਹਾਨੂੰ ਮ, ਮਿਲਾਉਣ ਜਾ ਰਹੇ ਹਾਂ। ਪਰਿਵਾਰ ਦੇ ਇੰਨੇ ਕੁ ਹਾਲਾਤ ਮਾੜੇ ਆ ਵੀ ਅੱਜ ਕੱਲ ਤਾਂ ਰੋਟੀ ਦੀ ਗੱਲ ਕਰਦੇ ਸਾਂ, ਉਹਨਾਂ ਨੂੰ ਲਾਈਟ ਦੀ ਅਹ, ਜਾਣੀ ਕਿ ਸਹੂਲਤ ਨਹੀਂ ਮਿਲੀ। ਸੋ ਆਜੋ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ, ਪਰਿਵਾਰ ਦੇ ਨਾਲ ਮਿਲਾਉਂਦੇ ਹਾਂ ਅਸੀਂ। ਇੰਨੇ ਹਾਲਾਤ ਪਰਿਵਾਰ ਦੇ ਮਾੜੇ ਆ ਵੀ ਆ ਸਾਹਮਣੇ ਪਰਿਵਾਰ ਦਾ ਕੋਠਾ ਵਾ, ਸੋ ਕਿਤੇ ਵੀ ਡਿੱਗ ਸਕਦਾ ਵਾ, ਕਿਤੇ ਵੀ ਨੁਕਸਾਨ ਜਾਨੀ ਹੋ ਸਕਦਾ। ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਨੂੰ ਦਿਖਾਊਂਗਾ ਵੀ ਬਾਥਰੂਮ ਦਿਖਾਓ। ਆ ਦੇਖੋ ਬਾਥਰੂਮ ਦੇ ਹਾਲਾਤ, ਕੀ ਕੀ ਪਰਿਵਾਰ ਕਰੇਗਾ? ਅ- ਇੰਨੇ ਹਾਲਾਤ ਮਾੜੇ ਆ ਪਰਿਵਾਰ ਦੇ। ਸੋ ਕੈਮਰਾਮੈਨ ਨੂੰ ਕਹੂੰਗਾ ਵੀ ਕੋਠੇ ਦੇ ਹਾਲਾਤ ਦਿਖਾਏ ਜਾਣ ਜ਼ਰੂਰ। ਇੰਨੇ ਹਾਲਾਤ ਮਾੜੇ ਆ। ਪੱਟੀ ਏਰੀਏ ਦੇ ਵਿੱਚ ਪਹੁੰਚੇ ਆ ਅਸੀਂ, ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ। ਕਿੰਨੇ ਚਿਰ ਤੋਂ ਅਹ, ਅਹ, ਇਸੇ ਤਰ੍ਹਾਂ ਬੱਤੀ ਤੋਂ ਵੀ ਰਹਿ ਰਹੇ ਆ, ਕਮਰੇ ਤੋਂ ਵੀ, ਜਾਣੀ ਕਿ ਕਿਤੇ ਵੀ ਬਾਲਿਆਂ ਦੀ ਗੱਲ ਕੀਤੀ ਜਾਵੇ ਤੇ ਬਾਲਿਆਂ ਦੇ ਹਾਲਾਤ ਇੰਨੇ ਮਾੜੇ ਆ, ਕਿਤੇ ਵੀ ਨੁਕਸਾਨ ਹੋ ਸਕਦਾ। ਬਾਕੀ ਮੈਂ ਪਰਿਵਾਰ ਦੇ ਨਾਲ ਗੱਲਬਾਤ ਕਰਵਾਉਣਾ ਵਾ ਵੀ ਭੈਣ ਜੀ ਹੁਣੀ ਕਿੰਨੇ ਚਿਰ ਤੋਂ ਇੱਥੇ ਇਦਾਂ ਰਹਿ ਰਹੇ ਆ। ਭੈਣ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕਿੰਨਾ ਚਿਰ ਤੋਂ ਤੁਸੀਂ ਏਦਾਂ ਗਰਮੀ ਦੇ ਵਿੱਚ ਰਹਿ ਰਹੇ ਹੋ, ਬਿਨਾਂ ਸੱਤ ਵੀ ਬਾਲੇ ਟੁੱਟਿਆਂ ਤੋਂ ਰਹਿ ਰਹੇ ਹੋ?
ਕਾਫੀ ਚਿਰ ਦੇ ਇਸ ਤਰ੍ਹਾਂ ਆ, ਮੇਰੇ ਘਰ ਦਾ ਨਸ਼ਾ ਪੱਤਾ ਕਰਦਾ, ਉਹ ਸਾਨੂੰ ਕੁਝ ਨਹੀਂ ਦਿੰਦਾ।
ਅੱਛਾ ਜੀ।
ਉਹ ਆਪਦੇ ਜੋਗੇ ਕਰਦਾ ਆ, ਬਾਹਰੇ ਖਾ ਕੇ ਬਾਹਰੇ ਰਹਿੰਦਾ ਹੈ। ਮੈਂ ਇਕੱਲੀ ਕਮਾਉਣ ਵਾਲੀ ਆ, ਤਿੰਨ ਮੇਰੇ ਧੀਆਂ, ਇੱਕ ਮੇਰਾ ਜਿਹਾ ਛੋਟਾ ਜਿਹਾ ਬੱਚਾ ਹੈ।
ਤੇ ਮੈਂ ਸੁਣਿਆ ਭੈਣ ਜੀ ਤੁਸੀਂ ਠੀਕ ਵੀ ਨਹੀਂ ਰਹਿੰਦੇ।
ਹਾਂਜੀ, ਮੇਰੇ ਆਪਰੇਸ਼ਨ ਹੋਇਆ ਸੀ ਵੱਡਾ, ਉਹਦੇ ਵਿੱਚ ਗਿਲਟਾ ਕੋਈ ਵੱਜ ਗਿਆ, ਉਹ ਲੱਤ ਖਲੋ ਜਾਂਦੀ ਆ।
ਹਾਲੇ ਉਹਦਾ ਵੀ ਇਲਾਜ ਹੋਇਆ? ਸੋ ਪਰਿਵਾਰ ਦੇ ਇੰਨੇ ਹਾਲਾਤ ਮਾੜੇ ਆ ਵੀ ਹਾਲੇ ਭੈਣ ਜੀ ਉਹਨਾਂ ਦਾ ਪ੍ਰੋਪਰ ਆਪਣਾ ਇਲਾਜ ਨਹੀਂ ਹੋਇਆ।
ਨਹੀਂ, ਉਹ ਵੀ ਨਹੀਂ ਹੋਇਆ।
ਤੇ ਭੈਣ ਜੀ ਫਿਰ ਰੁਜ਼ਗਾਰ ਜਾਣੀ ਕਿ ਰੋਟੀ ਪਾਣੀ ਕਿੱਦਾਂ ਖਾਂਦੇ ਹੋ ਤੁਸੀਂ?
ਰੋਟੀ ਇਸ ਤਰ੍ਹਾਂ ਕਿਸੇ ਟਾਈਮ ਮਿਲ ਜਾਂਦੀ, ਕਿਸੇ ਟਾਈਮ ਬੱਚੇ ਇਸ ਤਰ੍ਹਾਂ ਰਹਿ ਜਾਂਦੇ ਆ।
ਤੇ ਫਿਰ ਲਾਈਟ ਕਿੰਨੇ ਚਿਰ ਤੋਂ ਤੁਹਾਡੀ ਬੰਦ ਆ?
ਕਾਫੀ ਚਿਰ ਤੋਂ ਇਸ ਤਰ੍ਹਾਂ ਹੀ ਆ।
ਅੱਛਾ ਜੀ।
ਹਾਂਜੀ, ਗਰਮੀ ਦੇ ਵਿੱਚ ਇਸ ਤਰ੍ਹਾਂ ਛੋਟਾ ਜਿਹਾ ਬੱਚਾ ਲੈ ਕੇ ਪੱਖੇ ਝੱਲਦੇ ਰਹੀਦਾ।
ਅੱਛਾ ਜੀ। ਤੇ ਇਹ ਭੈਣੇ ਤੁਸੀਂ ਪੂਰਾ ਐਡਰੈਸ ਦੱਸ ਦਿਓ ਵੀ ਕਿਹੜੀ ਬਸਤੀ ਵੱਜਦੀ ਆ ਪੱਟੀ ਏਰੀਏ ਦੇ ਵਿੱਚ।
ਹਾਂਜੀ, ਸੰਗਲ ਬਸਤੀ ਆ, ਦੋ ਵਾਰਡ ਆ, ਅਹ ਕੈਰੋਂ ਡੇਰੀ।
ਮੈਂ ਇਹ ਬੇਟੇ ਇਹ ਇੱਕ ਮਿੰਟ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਬੇਟੀ ਤੇ ਜ਼ਰੂਰ। ਬੇਟੇ, ਇਹ ਕਦੋਂ ਦੀ ਤੁਹਾਡੀ ਲਾਈਟ ਨਹੀਂ ਆ ਰਹੀ, ਦੱਸ ਦੇ।
ਕਾਫੀ ਚਿਰ ਦੀ।
ਕਾਫੀ ਚਿਰ ਦੀ। ਤੇ ਫਿਰ ਕਿੱਦਾਂ ਤੁਸੀਂ ਪੱਖੇ ਤੋਂ ਇਹ, ਬਗੈਰ ਰਹਿੰਦੇ ਜੇ?
ਦੱਸ ਦੋ।
ਇਸ ਤਰ੍ਹਾਂ ਹੀ।
ਏਦਾਂ ਹੀ। ਸੋ ਦੇਖ ਲਓ, ਬੇਟੀ ਨੇ ਵੀ ਕਿਹਾ ਵਾ ਵੀ ਪੱਖੇ ਤੋਂ ਬਗੈਰ ਰਹਿ ਰਹੇ ਆ। ਤੇ ਸੋ ਮੈਂ ਦਾਨੀ ਸੱਜਣਾ ਨੂੰ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਦੇਖ ਲਓ ਪਰਿਵਾਰ ਦੇ ਕੀ ਹਾਲਾਤ ਮਾੜੇ ਆ, ਤੁਸੀਂ ਆਪ ਅੱਗੇ ਆ ਕੇ ਇਸ ਪਰਿਵਾਰ ਦੀ ਸੇਵਾ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡੀ ਸਭ ਤੋਂ ਵੱਡੀ ਸੇਵਾ ਇਹ ਆ ਵੀ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਇਸ ਪਰਿਵਾਰ ਤਾਈਂ ਸੇਵਾ ਜ਼ਰੂਰ ਪਹੁੰਚਾਇਓ ਕਿ ਪਰਿਵਾਰ ਦਾ ਕਮਰਾ ਪੈ ਸਕੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।